ਇਸ ਵਕਤ ਅ, ਮੈਂ ਖਰੜ ਲਾਂਡਰਾ ਰੋਡ ਤੇ ਖੜੀ ਹਾਂ ਔਰ ਮੇਰੇ ਪਿੱਛੇ ਸ਼ਿਵਾਲਿਕ ਸਿਟੀ ਜਿਹੜੀ ਹੈ, ਯਾਨੀ ਕਿ ਸੁਸਾਇਟੀ ਹੈ, ਔਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਮੈਂ ਇੱਥੇ ਖੜੀ ਹਾਂ ਔਰ ਮੇਰੇ ਗੋਡਿਆਂ ਤੱਕ ਪਾਣੀ ਹੈ। ਔਰ ਇਹ ਉਹ ਥਾਂ ਹੈ ਜਿੱਥੇ ਕਿ ਆਮ ਤੌਰ ਤੇ ਅਸੀਂ ਦੇਖਿਆ ਅ, ਕਾਫੀ ਜਿਹੜੀ ਦੁਕਾਨਾਂ ਨੇ ਪਿੱਛੇ ਔਰ ਇਹਨਾਂ ਦੀ ਜਿਹੜੀ ਗੱਡੀਆਂ ਨੇ ਇੱਥੇ ਖੜਦੀਆਂ ਨੇ, ਔਰ ਆਮ ਲੋਕਾਂ ਦਾ ਲੰਘਣਾ ਹੁਣ ਮੁਸ਼ਕਿਲ ਹੋ ਚੁੱਕਾ ਹੈ। ਲੋਕ ਇੱਥੋਂ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਨਹੀਂ ਜਾ ਸਕਦੇ। ਆਮ ਜਿਹੜਾ ਜਨਜੀਵਨ ਹੈ ਅਸਤ ਵਿਅਸਤ ਹੋ ਚੁੱਕਾ ਹੈ, ਕਿਉਂਕਿ ਲੋਕ ਆਪਣੇ ਘਰਾਂ ਤੋਂ ਬਾਹਰ ਨਹੀਂ ਜਾ ਸਕਦੇ। ਦੁਕਾਨਾਂ ਦੇ ਵਿੱਚ ਪਾਣੀ ਵੜਿਆ ਹੋਇਆ। ਮੈਨੂੰ ਲੱਗਦਾ ਅ, ਇਹ ਪਿੱਛੋਂ ਤੱਕ ਇਹ ਦੁਕਾਨ ਵੈਸੇ ਖੁੱਲਦੀ ਨਹੀਂ?
ਇਹ ਦੁਕਾਨ ਦੇ ਅੰਦਰ ਪਾਣੀ ਚਲੇ ਗਿਆ। ਹਮ, ਖੁੱਲਦੀ ਆ, ਪਰ ਦੁਕਾਨਾਂ ਖੁੱਲਦੀਆਂ ਕਦੇ ਪਾਣੀ ਭਰ ਜਾਂਦਾ। ਪਾਣੀ ਭਰਨ ਕਾਰਨ ਕੋਈ ਵੀ ਨਹੀਂ ਆਉਂਦਾ, ਕੋਈ ਹੱਲ ਨਹੀਂ ਕਰਦਾ। ਕੋਈ ਕਮੇਟੀ ਵਾਲੇ ਆ ਕੇ ਨਹੀਂ ਕੋਈ ਸੁਣਵਾਈ ਕਰਦੇ ਕਿ ਕਮੇਟੀ ਵਾਲੇ ਨੂੰ ਫੋਨ ਕਰੋ, ਉਹ ਸੁਣਦੇ ਨਹੀਂ ਆ। ਤੇ ਇਹ ਇੱਥੇ ਮਸਲਾ ਹੱਲ ਹੋਇਆ ਹੀ ਨਹੀਂ ਆ ਦਸ ਸਾਲਾਂ ਤੋਂ ਕਮੇਟੀ ਤੋਂ। ਕਮੇਟੀ ਵਾਲਾ ਕੋਈ ਵੀ ਬੰਦੋਬਸਤ ਨਹੀਂ ਆ ਕੇ ਕਰਦੇ। ਫੋਨ ਕਰੋ ਤੇ ਕਹਿੰਦੇ ਕਰਦੇ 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 ਕੁਛ ਨਹੀਂ। ਬੁਰਾ ਹਾਲ ਹੋਇਆ ਸ਼ਿਵਾਲਿਕ ਸਿਟੀ ਦਾ। ਦੁਕਾਨਦਾਰਾਂ ਨੂੰ ਕਿਰਾਇਆ ਦੇਣਾ ਮੁਸ਼ਕਲ ਹੋ ਰਿਹਾ ਕਿ ਦੁਕਾਨਦਾਰਾਂ ਫੇਲ ਹੋ ਗਈਆਂ ਦੁਕਾਨਾਂ, ਗ੍ਰਾਹਕ ਕੋਈ ਆਉਂਦਾ ਨਹੀਂ ਆ।
ਗ੍ਰਾਹਕ ਵੀ ਨਹੀਂ ਆਉਂਦੇ ਹੋਣੇ।
ਇੰਨਾ ਬੁਰਾ ਹਾਲ ਆ, ਨਾ ਕੋਈ ਸਾਫ ਸਫਾਈ ਕਰਨ ਆਉਂਦਾ, ਨਾ ਕੁਛ ਆ, ਕੋਈ ਸੁਣਵਾਈ ਨਹੀਂ ਆ। ਕਿ ਗੋਡੇ ਗੋਡੇ ਪਾਣੀ ਭਰ ਜਾਂਦਾ। ਵੈਸੇ ਸੀਵਰੇਜ ਦਾ ਪਾਣੀ ਰੋਜ਼ ਹੀ ਭਰਿਆ ਰਹਿੰਦਾ, ਹਰ ਰੋਜ਼ ਸੀਵਰੇਜ ਦਾ ਪਾਣੀ ਆ ਜਾਂਦਾ। ਕਮੇਟੀ ਨੂੰ ਫੋਨ ਕਰੋ, ਕਮੇਟੀ ਵਾਲਿਆਂ ਨੂੰ, ਕੋਈ ਆ ਕੇ ਸੁਣਵਾਈ ਨਹੀਂ ਕਰਦਾ, ਕੋਈ ਇਹਦਾ ਹੱਲ ਨਹੀਂ ਕਰਦਾ। ਨਾ ਬਾਰਿਸ਼ ਦੇ ਪਾਣੀ ਦਾ ਕੋਈ ਹੱਲ ਆ, ਨਾ ਨਾਲੇ ਸਾਫ਼ ਕਰਦੇ ਆ। ਬਾਰਿਸ਼ ਆਉਣ ਤੋਂ ਪਹਿਲਾਂ ਨਾਲੇ ਸਾਫ਼ ਹੋਣੇ ਚਾਹੀਦੇ ਆ।
ਅਸੀਂ ਅੱਗੇ ਨਾਲ ਨਾਲ ਦੇਖਦੇ ਹਾਂ।
ਨਾਲਿਆਂ ਦਾ ਬੁਰਾ ਹਾਲ ਆ। ਬੱਸ ਸਟੈਂਡ ਬਣਿਆ ਹੋਇਆ, ਇਹਦੇ ਉੱਤੇ ਕੋਈ ਸਲੈਬ ਨਹੀਂ ਹੈਗੀ। ਕੋਈ ਬੱਚਾ ਗਿਰ ਗਿਆ, ਕਿਸੇ ਦਾ ਹਾਦਸਾ ਹੋ ਗਿਆ, ਕੌਣ ਜ਼ਿੰਮੇਵਾਰ ਆ? ਇਹਦੀ ਸਰਕਾਰ ਜ਼ਿੰਮੇਵਾਰ ਆ ਜਾਂ ਕਮੇਟੀ ਜ਼ਿੰਮੇਵਾਰ ਆ? ਨਾ ਤਾਂ ਇੱਥੇ ਅਜੇ ਤਾਈਂ ਕੋਈ ਵੀ ਸੁਣਵਾਈ ਕਰਨ ਲਈ ਆਇਆ ਨਹੀਂ, ਕੋਈ ਐਮਪੀ, ਕੋਈ ਐਮਐਲਏ, ਕੋਈ ਨਹੀਂ ਸੁਣਦਾ ਇੱਥੇ। ਸਭ ਆਪੋ ਆਪਣਾ ਪੰਜ ਸਾਲ ਪੂਰੇ ਕਰਦੇ ਆ ਤੇ ਚਲੇ ਜਾਂਦੇ ਆ, ਨਾ ਕੋਈ ਕਮੇਟੀ ਵਾਲਾ ਆਉਂਦਾ।
ਇਹ ਕਿੰਨੇ ਟਾਈਮ ਤੋਂ ਇੱਦਾਂ ਹੀ ਪਾਣੀ ਖੜਦਾ? ਕਿੰਨੇ ਟਾਈਮ ਤੋਂ ਖੜਦਾ ਪਾਣੀ?
ਇਹ ਦਸ ਸਾਲ ਹੋ ਗਏ ਆ, ਦਸ ਸਾਲ ਤੋਂ ਉੱਤੇ ਹੋ ਗਏ ਪਾਣੀ ਖਲੋਂਦੇ ਨੂੰ, ਕੋਈ ਕਮੇਟੀ ਨੇ ਹੱਲ ਨਹੀਂ ਕੀਤਾ ਇਹਦਾ।
ਮੈਂ ਕੈਮਰਾ ਪਰਸਨ ਕਹੂੰਗੀ ਕਿ ਰੋਡ ਦੀਆਂ ਤਸਵੀਰਾਂ ਵੀ ਨਾਲ ਨਾਲ ਦਿਖਾਉਣ, ਕਿਸ ਤਰੀਕੇ ਰੋਡ ਦੇ ਉੱਤੇ ਵੀ ਪਾਣੀ ਜਿਹੜਾ ਹੈ ਖੜਿਆ ਹੋਇਆ। ਔਰ ਆਮ ਤੌਰ ਤੇ ਅਸੀਂ ਦੇਖਿਆ, ਹਾਲਾਂਕਿ ਬਾਰਿਸ਼ ਇੰਨੀ ਜ਼ਿਆਦਾ ਨਹੀਂ ਹੋਈ ਹੈ ਇਸ ਵਾਰ, ਜਿਹੜਾ ਮਾਨਸੂਨ ਹੈ ਉਹ ਵੀ ਸੁਸਤ ਹੈ, ਲੇਕਿਨ ਹਲੇ ਫਿਲਹਾਲ ਹਲਕੀਆਂ ਫੁਲਕੀਆਂ ਬਾਰਿਸ਼ਾਂ ਦੇ ਨਾਲ ਹੀ ਜੇਕਰ ਇਹ ਹਾਲ ਹੈ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜੇਕਰ ਅ, ਪੂਰਾ ਜਿਵੇਂ ਮੌਨਸੂਨ ਦੇ ਵਿੱਚ ਬਾਰਿਸ਼ਾਂ ਹੁੰਦੀਆਂ ਨੇ, ਜੇਕਰ ਉਸ ਤਰੀਕੇ ਬਾਰਿਸ਼ਾਂ ਹੋਣਗੀਆਂ ਤਾਂ ਫਿਰ ਇੱਥੇ ਕੀ ਹਾਲ ਹੋਏਗਾ। ਟਰਾਈ ਸਿਟੀ ਦੀ ਗੱਲ ਕਰ ਰਹੇ ਹਾਂ ਇਸ ਵਕਤ ਅਸੀਂ, ਸਿਟੀ ਬਿਊਟੀਫੁਲ ਕਹਿ ਦਿੰਦੇ ਆ ਮੋਹਾਲੀ। ਨਾਲ ਨਾਲ ਤਸਵੀਰਾਂ ਦਿਖਾ ਰਹੇ ਹਾਂ ਇਹ ਇੱਥੇ, ਕਿਉਂਕਿ ਮੈਂ ਵੀ ਜਦੋਂ ਲੰਘਣ ਲੱਗੀ ਸੀ ਤਾਂ ਕਾਫੀ ਡੂੰਘਾ ਇਹ ਹੈਗਾ, ਕਾਫੀ।
ਇਹ ਬੱਸ ਉਹ ਪਿਆ ਸਾਹਮਣੇ। ਹਾਂਜੀ ਹਾਂਜੀ, ਇਹ ਪੰਜ ਫੁੱਟ ਡੂੰਘਾ ਵਾ, ਉੱਤੇ ਕੋਈ ਸਲੈਬ ਨਹੀਂ ਹੈਗੀ। ਬੱਸ ਸਟੈਂਡ ਬਣਿਆ ਹੋਇਆ ਵਾ, ਬੱਚੇ ਵੀ ਆਉਂਦੇ ਆ, ਬਜ਼ੁਰਗ ਵੀ ਆਉਂਦੇ ਆ। ਜਿਹੜਾ ਇਹਦੇ ਚ ਨਾਲੇ 'ਚ ਡਿੱਗ ਗਿਆ ਤੇ ਮੌਤ ਹੋ ਸਕਦੀ, ਕੋਈ ਹਾਦਸਾ ਹੋ ਸਕਦਾ। ਇਹਦਾ ਕੋਈ ਹੱਲ ਨਹੀਂ ਕਰਦੀ ਕਮੇਟੀ ਨੇ। ਜਿੰਨੀਆਂ ਸਲੈਬਾਂ ਟੁੱਟੀਆਂ, ਕੋਈ ਸਲੈਬ ਨਹੀਂ ਉੱਤੇ ਰੱਖਦੀ।
ਬੁਰਾ ਹਾਲ ਆ। ਬੱਸ ਸਟੈਂਡ ਬਣਿਆ, ਕੋਈ ਉਤਰਦਾ, ਕੋਈ ਚੜ੍ਹਦਾ, ਪਾਣੀ ਉੱਤੇ ਆ ਗਿਆ, ਕਿਸੇ ਨੂੰ ਪਤਾ ਹੀ ਨਹੀਂ ਇਹ ਡੂੰਘਾ ਕਿ ਕੀ ਆ, ਤੇ ਕੁਝ ਵੀ ਹੋ ਸਕਦਾ।
ਅੱਛਾ, ਔਰ ਸੜਕ ਦਾ ਹਾਲ ਤੁਸੀਂ ਦੇਖ ਲਓ, ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਇਹ ਜਿਹੜੀਆਂ ਗੱਡੀਆਂ ਸਾਹਮਣੇ ਜਿਹੜੇ ਵਹੀਕਲਸ ਜਾ ਰਹੇ ਹੈ, ਇਹ ਸੜਕ ਤੇ ਜਾ ਰਹੇ ਹੈ ਜਾਂ ਫਿਰ ਕਿਸੇ ਦਰਿਆ ਚੋਂ ਲੰਘ ਰਹੇ ਨੇ, ਕਿਉਂਕਿ ਤਸਵੀਰਾਂ ਨੂੰ ਦੇਖ ਕੇ ਤੁਸੀਂ ਇਹੀ ਅੰਦਾਜ਼ਾ ਲਗਾਓਗੇ, ਤੁਸੀਂ ਇਹੀ ਕਹਿ ਸਕਦੇ ਹੋ ਕਿ ਜਿਹੜੀਆਂ ਇਹ ਗੱਡੀਆਂ ਨੇ ਜਾਂ ਵਹੀਕਲਸ ਜਿਹੜੇ ਲੰਘ ਰਹੇ ਆ, ਇਹ ਦਰਿਆ 'ਚ ਹੋ ਕੇ ਲੰਘ ਰਹੇ ਹੈ। ਸੋ ਇਹ ਹਾਲ ਸੜਕਾਂ ਦਾ ਹੈ। ਡਿਵੈਲਪਮੈਂਟ ਦੇ ਅਹ, ਕਹਿ ਲਓ ਕਿ ਦਾਅਵੇ ਕਰਨ ਵਾਲੀ ਸਰਕਾਰ ਹੈ ਔਰ ਅਗਰ ਟਰਾਈ ਸਿਟੀ ਦੀ ਗੱਲ ਕੀਤੀ ਜਾਏ ਤਾਂ ਪਹਿਲ ਦੇ ਆਧਾਰ ਤੇ ਹਮੇਸ਼ਾ ਹੀ ਇਹ ਹੁੰਦਾ ਹੈ ਕਿ ਰਾਜਧਾਨੀ ਦੇ ਨਾਲ ਲੱਗਦਾ ਸ਼ਹਿਰ ਹੈ ਮੋਹਾਲੀ, ਸਿਟੀ ਬਿਊਟੀਫੁਲ ਕਹਿ ਦਿੰਦੇ ਆ, ਲੇਕਿਨ ਬਿਊਟੀਫੁਲ ਸਿਟੀ ਦਾ ਇਹ ਹਾਲ ਜਿਹੜਾ ਲੋਕਾਂ ਨੇ ਤੁਹਾਡੇ ਸਾਹਮਣੇ ਰੱਖਿਆ। ਔਰ ਅਗਰ ਦੂਸਰੀ ਗੱਲ ਅਗਰ ਇਹਦੇ ਵਿੱਚ ਦੇਖੀ ਜਾਏ, ਕਿੰਨੇ ਟਾਈਮ ਤੋਂ ਤੁਸੀਂ ਦੱਸ ਰਹੇ ਸੀਗੇ ਕਿ ਇਹ ਆਹੀ ਹਾਲ ਸੜਕਾਂ ਦਾ ਹੁੰਦਾ ਹੈ ਹਮੇਸ਼ਾ?
ਇਹ ਤਾਂ ਕਮ ਸੇ ਕਮ ਦਸ ਪੰਦਰਾਂ ਸਾਲ ਤੋਂ ਇਹੀ ਹਾਲ ਆ, ਕੋਈ ਹੱਲ ਨਹੀਂ ਕਰ ਰਿਹਾ। ਕੋਈ ਨਾਲਾ ਨਹੀਂ ਇਹ ਸਾਫ਼ ਕਰਦੇ ਟਾਈਮ ਨਾਲ, ਇਹ ਕਚੜੇ ਨਾਲ ਭਰੇ ਪਏ ਆ, ਨਾਲੇ ਬਲੌਕ ਹੋਏ ਪਏ ਆ ਤੇ ਬਹੁਤ ਬੁਰਾ ਹਾਲ ਆ। ਰੋਡ ਤੇ ਹਰ ਸਾਲ ਇਹੀ ਪਾਣੀ ਚੱਲਦਾ, ਹਰ ਸਾਲ ਰੋਡ ਤੇ ਪਾਣੀ ਚੱਲਦਾ। ਕੋਈ ਇਹਦਾ ਬੰਦੋਬਸਤ ਨਹੀਂ ਕਮੇਟੀ ਤੋਂ ਹੋਇਆ, ਕੋਈ ਵੀ ਪ੍ਰਸ਼ਾਸਨ ਇੱਥੇ ਨਹੀਂ ਕੋਈ ਪਹੁੰਚਦਾ, ਕੋਈ ਪ੍ਰਸ਼ਾਸਨ ਇਹਦਾ ਕੋਈ ਹੱਲ ਨਹੀਂ ਕਰਦਾ। ਕਿੰਨੀਆਂ ਵਾਰੀ ਐਪਲੀਕੇਸ਼ਨਾਂ ਲਿਖ ਕੇ ਵੀ ਦਿੱਤੀਆਂ ਹੋਈਆਂ ਇਹਨਾਂ ਨੂੰ, ਕੋਈ ਹੱਲ ਨਹੀਂ ਹੋਇਆ। ਬੁਰਾ ਹਾਲ ਆ, ਦੋ ਦੋ ਫੁੱਟ ਫੁੱਟ ਪਾਣੀ ਉੱਤੇ ਰੋਡ ਤੇ ਆ ਜਾਂਦਾ, ਆਉਣ ਜਾਣ ਵਾਲਿਆਂ ਵਾਸਤੇ ਦਿੱਕਤ ਆ, ਬਹੁਤ ਪਰੇਸ਼ਾਨੀ ਆ।
ਠੀਕ ਹੈ, ਸੋ ਲੋਕਾਂ ਦੇ ਲਈ ਹਾਲਾਂਕਿ ਠੀਕ ਹੈ, ਜਦੋਂ ਬਾਰਿਸ਼ ਹੁੰਦੀ ਹੈ ਲੋਕਾਂ ਨੂੰ ਗਰਮੀ ਤੋਂ ਨਿਜਾਤ ਮਿਲਦੀ ਹੈ, ਗਰਮੀ ਤੋਂ ਰਾਹਤ ਮਿਲਦੀ ਹੈ, ਲੇਕਿਨ ਫਿਲਹਾਲ ਜਿਹੜੀਆਂ ਤਸਵੀਰਾਂ ਨੇ ਪਰੇਸ਼ਾਨ ਕਰਨ ਵਾਲੀ ਨੇ। ਲੋਕ ਆਪਣੇ ਘਰਾਂ ਤੋਂ ਬਾਹਰ, ਸ਼ਿਵਾਲਿਕ ਸਿਟੀ ਦੇ ਖਾਸ ਤੌਰ ਤੇ ਲੋਕ ਜਿਹੜੇ ਘਰਾਂ ਤੋਂ ਬਾਹਰ ਨਿਕਲਣਾ ਉਹਨਾਂ ਦਾ ਔਖਾ ਹੋ ਚੁੱਕਾ ਹੈ, ਦੁਕਾਨਾਂ ਤੱਕ ਪਹੁੰਚਣੀ ਹੈ, ਦੁਕਾਨਾਂ ਬੰਦ ਨੇ। ਦੁਕਾਨਾਂ ਦੇ ਵਿੱਚ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਸਾਨੂੰ ਫਾਈਨੈਂਸ਼ੀਅਲ ਤੌਰ ਤੇ ਤਾਂ ਨੁਕਸਾਨ ਹੋ ਹੀ ਰਿਹਾ, ਲੇਕਿਨ ਜਿਸ ਤਰੀਕੇ ਪੰਜ ਪੰਜ ਫੁੱਟ ਜਿਹੜੇ ਨੀਵੇਂ ਖੱਡੇ ਨੇ, ਤਾਂ ਅਜਿਹੇ ਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ ਤਾਂ ਫਿਰ ਇੱਥੇ ਵੀ ਕਿਸੇ ਦੀ ਜਾਨ ਜਾਣ ਦਾ ਖਤਰਾ, ਔਰ ਸ਼ਾਇਦ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਅ, ਉਦੋਂ ਤੱਕ ਨਹੀਂ ਜਾਗੇਗਾ ਜਦੋਂ ਤੱਕ ਕਿਸੇ ਦੀ ਜਾਨ ਨਹੀਂ ਚਲੀ ਜਾਂਦੀ। ਆਮ ਤੌਰ ਤੇ ਅਸੀਂ ਦੇਖਿਆ ਜਦੋਂ ਕੋਈ ਜਾਨ ਮਾਲ ਦਾ ਨੁਕਸਾਨ ਹੋ ਜਾਂਦਾ, ਉਸ ਤੋਂ ਬਾਅਦ ਹੀ ਕੋਈ ਨਾ ਕੋਈ ਕਦਮ ਉਠਾਏ ਜਾਂਦੇ ਨੇ, ਲੇਕਿਨ ਇਸ ਚੀਜ਼ ਨੂੰ ਗੰਭੀਰਤਾ ਦੇ ਨਾਲ ਦੇਖਣਾ ਚਾਹੀਦਾ ਤਾਂ ਜੋ ਜਲਦ ਤੋਂ ਜਲਦ ਇਸ ਦਾ ਨਿਪਟਾਰਾ ਹੋ ਸਕੇ ਔਰ ਇਹ ਜਿਹੜਾ ਪਾਣੀ ਹੈ ਇਸ ਦੀ ਕਿਤੇ ਨਾ ਕਿਤੇ ਨਿਕਾਸੀ ਜਿਹੜੀ ਹੈ ਹੋਣੀ ਚਾਹੀਦੀ ਹੈ। ਹੁਣ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, ਮੋਹਾਲੀ।